ਜੋ ਦਾ ਮੱਥਾ ਟਿਕਾਉਣਾ ਹੈ ਤੁਸੀਂ ਸਾਰੇ ਖੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਗੁਰੂ ਦੇ ਦਰਸ਼ਨ ਹੋ ਗਏ ਸੰਗਤ ਦੇ ਦਰਸ਼ਨ ਹੋ ਗਏ ਐਡੀ ਵੱਡੀ ਪ੍ਰੈਸ ਹੈ ਜਿਹੜੀ ਤੀਜੀ ਅੱਖ ਹੈ ਮੀਡੀਆ ਦੀ ਉਹ ਵੀ ਸਮਝ ਲੈ ਉਹਦੇ ਵੀ ਦਰਸ਼ਨ ਹੋ ਗਏ ਬਹੁਤ ਧੰਨਵਾਦ ਹੋਰ ਦੱਸੋ ਲੋਕਾ ਸਾਹਿਬ ਕੀ ਕਹੋਗੇ 24 ਕੁਛ ਨਹੀਂ 2-3 ਮਿੰਟ ਹਲੇ ਤਾਂ ਫਿਰ ਦੱਸਾਂਗੇ ਨਹੀਂ ਜੋ ਮਾਹੌਲ ਬਣਾ ਹੈ ਮਾਹੌਲ ਵਧੀਆ ਆਕਾਲੀ ਦਲ ਦੇ ਹੱਕ ਚ ਵਧੀਆ ਮਾਹੌਲ ਬਣਿਆ ਹੋਇਆ ਹੈ ਇਹ ਗਰੰਪਾਲ ਜੀ ਦੇ ਵੀ ਜਿਹੜਾ ਹੈ ਉਹਨਾਂ ਤੋਂ ਸਵਾਲ ਪੁੱਛੋ ਮੈਂ ਉਹਨਾਂ ਦੀ ਇੰਡੀਪੈਂਡੈਂਟ ਉਹ ਜਿਹੜੇ ਬੱਚੇ ਆ ਬਾਲਗ ਥੋੜਾ ਅੱਛਾ ਉਹਨਾਂ ਨਾਲ ਗੱਲ ਕਰੋ ਬੀਬੀ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲ ਤੇ ਹੈਗੇ ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰੀ ਆ ਉਹਨਾਂ ਕਿਹਦਾ ਬਾਹਰ ਮੈਂਬਰੀ ਤੇ ਠੀਕ ਹੈ ਮੈਂਬਰੀ ਆ ਮਲੂਕਾ ਮਲੂਕਾ ਤਾਂ ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ ਤੁਸੀਂ ਵੀ ਟਿਕਟ ਟਿਕਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ ਪਰ ਪਰਿਵਾਰਕ ਤੌਰ ਦੇ ਉੱਪਰ ਹੀ ਨਹੀਂ ਨਹੀਂ ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਕੋਈ ਲੁਕਲ ਪੇਟੀ ਦੀ ਗੱਲ ਹੈ ਨਹੀਂ ਕਿ ਜੇ ਕਿਈ ਵੀ ਕੋਈ ਲੁਕਲ ਪੇਟੀ ਹੈ ਕਿਸੇ ਨੂੰ ਜਦ ਤੱਕ ਕੋਈ ਸਾਡੇ ਕੋਲ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ ਤੇ ਆਪੇ ਅਗਲਾ ਜਵਾਬ ਦਿੰਦਾ ਕਿ ਮੈਂ ਕਿਉਂ ਕੀ ਕਰਦਾ ਸ਼ਿਕਾਇਤ ਤੇ ਨਾ ਸਲਾਮ مشورہ ਕੀਤਾ ਨਹੀਂ ਜੀ ਇਸ ਬਾਬਤ ਕੋਈ ਨਹੀਂ ਮੈਂ ਤਾਂ ਰੋਕਿਆ ਸੀ ਵੀ ਨਾ ਜਾਓ ਅੱਛਾ ਜੀ ਕਿ ਅਗਲੇ ਬੱਚੇ ਦੀ ਮਰਜ਼ੀ ਆਪਾਂ ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ ਜੇ ਟਿਕਟ ਦੰਦੇ ਆ ਜੀ ਫਿਰ ਪ੍ਰਚਾਰ ਕਿਦਾਂ ਟਿਕਟ ਤਾਂ ਚਲੋ ਵੇਖੀ ਜਉ ਦੇਣਗੇ ਨਹੀਂ ਦੇਣਗੇ ਕੀ ਕਰਨੀ ਪਤਾ ਨਹੀਂ ਜਦੋਂ ਇਹ ਹਾਲਾਤ ਹੋਣਗੇ ਉਹਦੇ ਚ ਵੇਖਾਂਗੇ ਤੁਹਾਡਾ ਆਪਣਾ ਇੱਕ ਕੰਦ ਹੈ ਜੀ ਸਿਆਸਤ ਦੇ ਵਿੱਚ ਫਿਰ ਕਿਹਦੇ ਕਣੀ ਤੁਸੀਂ ਆਜੂਗਾ ਸਮਾਂ ਉਹਦਾ ਜਵਾਬ ਦੇਵਾਂਗੇ ਤੁਹਾਨੂੰ ਸਾਰਾ ਮਲਕਾ ਸਾਹਿਬ ਤੁਸੀਂ ਖੁਦ ਮੋੜ ਮੰਡੀ ਦੇ ਹਲਕਾ ਇੰਚਾਰਜ ਸੀਗੇ ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋ ਮੈਂ ਕੋਈ ਗੱਲ ਨਹੀਂ ਫਿਰ ਕੇ ਪਾਰਟੀ ਹੈ ਭਾਵੇਂ ਕਿਸੇ ਨੂੰ ਚੇਂਜ ਕਰ ਸਕਦੇ ਆ ਸੁਖਵੀਰ ਜੀ ਪ੍ਰਧਾਨ ਹੈ ਪਾਰਟੀ ਦੇ ਮਾਲਕ ਨੇ ਕਿਸੇ ਨੂੰ ਵੀ ਲਾ ਸਕਦੇ ਆ ਉਹਨਾਂ ਦਾ ਅਧਿਕਾਰ ਹੈ ਇਹ ਉਹਦੇ ਤੇ ਸਾਡੇ ਕਿੰਤੂ ਪਰੰਤੂ ਥੋੜਾ ਕਿਤੇ ਨਾ ਕਿਤੇ ਇਹ ਨਹੀਂਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਹੈ ਨੀ ਕੋਈ ਪ੍ਰੋਬਲਮ ਦੇ ਨਾਲ ਜਾਂ ਪਾਰਟੀ ਨਾਲ ਸੱਚੇ ਬਾਦਸ਼ਾਹ ਨਾ ਪ੍ਰੋਬਲਮ ਖੜੀ ਕਰੇ ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ ਇੱਕ ਵੈਗਰੂ ਨਾਲ ਰਹੇ ਬਾਕੀ ਸਭ ਠੀਕ ਹੈ ਤੁਹਾਡੇ ਦੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉੱਤੇ ਕਰਿਓ ਤੇ ਨਹੀਂ ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਮੈਂ ਕਿ ਸਵਾਲ ਉੱਤੇ ਕਰਿਓ ਮੈਂ ਅਕਾਲੀ ਦਲ ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਨਾ ਐਵੇਂ ਮੈਨੂੰ ਭੇਜੀ ਜਾਂਦੇ ਮਤਲਬ ਲਈ ਤੁਸੀਂ ਨਹੀਂ ਕਿਹਾ ਜਾ ਰਿਹਾ ਨਹੀਂ ਚਲ ਬਸ নো ਕਮੈਂਟ ਥੈਂਕ ਯੂ